ਲਗਾਤਾਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਲੀਡਰਸ਼ਿਪ ਦੇ ਵਿੱਚ ਜਿੱਥੇ ਪੂਰੇ ਪੰਜਾਬ 'ਚ ਵਿਕਾਸ ਕਾਰਜ ਚੱਲ ਰਿਹਾ, ਉੱਥੇ ਹੁਸ਼ਿਆਰਪੁਰ ਦੇ ਵਿੱਚ ਵੀ, ਹੁਸ਼ਿਆਰਪੁਰ ਵਿਧਾਨ ਸਭਾ 'ਚ ਵਿੱਚ, ਪੂਰੇ ਜ਼ਿਲ੍ਹੇ ਦੇ ਵਿੱਚ ਲਗਾਤਾਰ ਵਾਰਡ ਵਾਈਜ਼, ਪਿੰਡ ਵਾਈਜ਼ ਵਿਕਾਸ ਕਾਰਜ ਚੱਲ ਰਹੇ ਆ। ਲਗਾਤਾਰ ਮੈਂ ਇਹ ਕਹਿ ਸਕਦਾ ਕਿ ਤਕਰੀਬਨ ਇਸ ਟਰਮ ਦੇ ਵਿੱਚ ਤੀਹ ਕਰੋੜ ਦੇ ਜ਼ਿਆਦਾ ਜਿਹੜੇ ਵਿਕਾਸ ਦੇ ਕਾਰਜ ਆ, ਜਿਹਦੇ 'ਚ ਟਿਊਬਵੈੱਲ ਵੀ ਹੈ, ਸੜਕਾਂ ਵੀ ਹੈ, ਗਲੀਆਂ ਵੀ ਹੈ, ਸ਼ਹਿਰ ਦੀਆਂ ਹੋਰ ਅ, ਉਸਾਰੀਆਂ, ਜਿਹਨੂੰ ਮੈਂ ਕਹਿ ਸਕਦਾ ਫੂਡ ਸਟਰੀਟ ਦੀ ਉਸਾਰੀ ਹੈ, ਹੋਰ ਇਦਾਂ ਦੀਆਂ ਉਸਾਰੀਆਂ ਸ਼ਹਿਰ ਦੀ ਸੁੰਦਰਤਾ ਦੇ ਲਈ, ਬਿਊਟੀਫਿਕੇਸ਼ਨ ਦੇ ਲਈ ਵੀ ਹੋ ਰਹੀ ਹੈ ਔਰ ਸਾਰੇ ਸ਼ਹਿਰ ਵਾਸੀਆਂ ਨੂੰ, ਵਾਰਡ ਵਾਸੀਆਂ ਨੂੰ, ਲੋਕਾਂ ਨੂੰ ਨਾਲ ਲੈ ਕੇ ਕਰ ਰਹੇ ਆ, ਕੌਂਸਲਰ ਸਾਹਿਬਾਨ ਨੂੰ ਨਾਲ ਲੈ ਕੇ ਕਰ ਰਹੇ
ਪੂਰਾ ਪਰਿਵਾਰ ਕਰਪਸ਼ਨ 'ਚ ਘਿਰਿਆ ਹੈ, ਗਰਦਨੋਂ ਫੜ ਫੜ ਕੇ ਘਸੀਟਾਂਗੇ ਸਰਕਾਰ ਆਈ ਤੇ। ਅਸੀਂ ਜੇਲ੍ਹ ਜਾ ਚੁੱਕੇ ਹਾਂ, ਤੁਸੀਂ ਜਾਣ ਨੂੰ ਰਾਜੀ ਹੋ? ਕੋਈ ਛੱਬੀ 'ਚ ਜਾਊਗਾ, ਕੋਈ ਸਤਾਈ 'ਚ ਜਾਊਗਾ। ਇਹ ਕਾਂਗਰਸੀ ਆਗੂ ਨੇ ਕੱਲ ਭਰੇ ਧਰਨੇ ਦੇ ਵਿੱਚ ਇਹ ਗੱਲ ਕਹੀ ਹੈ, ਕਿੱਥੇ ਤੱਕ ਜਾਇਜ਼ ਸਮਝਦੇ ਹੋ?
ਹਾਂ। ਦੇਖੋ, ਲੋਕ ਰਾਜਨੀਤੀ 'ਚ ਅੱਜ ਤੱਕ ਕਦੀ ਵੀ ਰਾਜਨੀਤਿਕ ਇਤਿਹਾਸ 'ਚ ਗੁੰਡਾਗਰਦੀ ਨੂੰ ਪਸੰਦ ਨਹੀਂ ਕਰਦੇ ਔਰ ਬੜੀ ਹੈਰਾਨਗੀਜਨਕ ਗੱਲ ਹੈ ਵੀ ਇੱਕ ਉਹ ਬੰਦਾ ਉੱਥੇ ਮੌਜੂਦ ਹੈ ਜਿਹੜਾ ਦੋ ਵਾਰੀ ਸ਼ਹਿਰ ਵਾਲੇ ਨੇ ਐਮਐਲਏ ਬਣਾਇਆ, ਉਹਦੀ ਸਰਪ੍ਰਸਤੀ 'ਚ ਗੱਲ ਕਹੀ ਗਈ ਹੈ ਔਰ ਮੰਤਰੀ ਵੀ ਰਿਹਾ ਖੁਦ। ਉੱਥੇ ਇੱਕ ਗੱਲ ਬੜੀ ਮਜ਼ੇਦਾਰ ਕਹੀ ਗਈ ਹੈ ਵੀ ਜਿਹੜੀ ਜਿਹੜੇ ਪੈਸੇ ਦੇਣ ਜਾਂਦੇ ਉਹਨਾਂ ਨੂੰ ਵੀ ਫੜਾਵਾਂਗੇ।
ਜੀ ਜੀ ਉਹਨਾਂ ਕੋਲ
ਸਭ ਤੋਂ ਵੱਡੀ ਗੱਲ ਹੈ ਵੀ ਜਿਹੜਾ ਦੇਣ ਗਿਆ ਉਹ ਤਾਂ ਨਾਲ ਹੀ ਖੜਾ ਸੀ। ਮੈਨੂੰ ਲੱਗਦਾ ਇਹ ਉਹਦੀ ਸਰਪ੍ਰਸਤੀ ਦਾ ਸ਼ਹਿਰ ਵਾਲੇ ਦਾ, ਸ਼ਹਿਰ ਦੇ, ਸਾਡੇ ਹੁਸ਼ਿਆਰਪੁਰ ਸ਼ਹਿਰ ਦੇ ਲੋਕ ਬਹੁਤ ਸਿਆਣੇ ਆ, ਬਹੁਤ ਠੰਡੇ ਆ, ਨਿੱਘੇ ਆ, ਲੋਕਾਂ ਨਾਲ ਪਿਆਰ ਕਰਨ ਵਾਲੇ, ਇਮਾਨਦਾਰੀ ਨਾਲ ਪਿਆਰ ਕਰਨ ਵਾਲੇ ਆ। ਔਰ ਜੋ ਕੱਲ ਕਿਹਾ ਗਿਆ, ਇੱਕ ਮਿੰਟ ਠਹਿਰ ਜਾਓ, ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ, ਢਾਈ ਸਾਲ ਚ ਦੋ ਐਸਐਸਪੀ ਸਾਹਿਬਾਨ ਬੈਠੇ ਆ, ਕਦੀ ਮੇਰੇ ਆਫਿਸ ਚੋਂ ਕਿਸੇ ਦੇ ਖਿਲਾਫ, ਕਿਸੇ ਲਈ ਛੱਬੀ ਲਈ, ਕਿਸੇ ਲਈ ਚੌਵੀ ਲਈ, ਕਿਸੇ ਲਈ ਸੱਤ ਲਈ ਫੋਨ ਗਿਆ ਹੋਵੇ ਤਾਂ ਉਹਦਾ ਜ਼ਿੰਮੇਵਾਰ ਕੌਣ ਹੈ? ਫੋਨ ਕਰਨ ਵਾਲਾ ਜਿਹੜਾ ਬੰਦਾ ਜਿਹਨੂੰ ਜਿਹਨੂੰ ਦਿੱਤਾ ਹੈ।
ਅਗਲਾ ਅਗਲਾ ਕੁਐਸਚਨ ਵੀ ਇਹਦੇ ਨਾਲ ਹੀ ਜੁੜਿਆ ਸੀ।
ਲੇਕਿਨ
ਅਗਲਾ ਬਿਆਨ ਇਹ ਹੈ ਵੀ ਐਸਐਸਪੀ ਸਾਹਿਬ, ਨੇਤਾਵਾਂ ਦੇ ਕਹਿਣ ਤੇ ਨਾ ਚੱਲੋ, ਅਪਰਾਧੀਆਂ ਨੂੰ ਫੜੋ, ਨਾ ਕਿ ਕਾਂਗਰਸੀਆਂ ਨੂੰ।
ਅਪਰਾਧੀ ਕੌਣ ਹੈ ਇਹ ਵੀ ਸਾਰਿਆਂ ਨੂੰ ਪਤਾ ਹੈ। ਅਪਰਾਧੀ ਕਿਸੇ ਕੋਲ ਲੁਕੇ ਨਹੀਂ ਰਹਿੰਦੇ। ਲੋਕ ਖੁੱਲੀਆਂ ਅੱਖਾਂ ਨਾਲ ਅਪਰਾਧ ਦੇਖ ਰਹੇ ਹੁੰਦੇ, ਜਿਹੜੇ ਹੁੰਦੇ ਰਹੇ ਆ, ਜਿਹੜੇ ਪਹਿਲਾਂ ਹੋਏ ਆ, ਉਹ ਵੀ ਦੇਖਦੇ ਪਏ ਆ। ਐਸਐਸਪੀ ਹੁਸ਼ਿਆਰਪੁਰ ਸਾਹਿਬ ਦੀ ਮੈਂ ਉਹਨਾਂ ਨੂੰ, ਅਗਰ ਉਹਨਾਂ ਨੇ ਪੁਲਿਸ ਮਹਿਕਮੇ ਦੇ ਉੱਤੇ ਕੋਈ ਗੱਲ ਕੀਤੀ ਆ ਤੇ ਪੁਲਿਸ ਦੀ ਡਿਊਟੀ ਬਣਦੀ ਆ ਵੀ ਉਹ ਆਪਣਾ ਜਵਾਬ ਦੇਵੇ। ਉਹਨਾਂ ਕੋਲ ਉਹਨਾਂ ਨੂੰ ਜਵਾਬ ਦੇਣਾ ਪਏਗਾ, ਪੁਲਿਸ ਨੂੰ, ਅਫਸਰਾਂ ਨੂੰ ਵੀ ਦੇਣਾ ਪਏਗਾ, ਉਹਨਾਂ ਦੇ ਵੀ ਜਵਾਬ ਦੇਣਾ ਪਏਗਾ ਵੀ ਉਹਨਾਂ ਨੇ ਕੋਈ ਸੀਆਈਏ ਸਟਾਫ ਦੀ ਗੱਲ ਕੀਤੀ, ਕੋਈ ਐਸਐਸਪੀ ਸਾਹਿਬ ਦੀ ਗੱਲ ਕੀਤੀ, ਜਵਾਬ ਪੁਲਿਸ ਨੇ ਦੇਣਾ।
ਉਹਨਾਂ ਉਹਨਾਂ ਕੋਲ ਜਾਣਾ ਉਹਨਾਂ ਕੋਲ ਇੱਕ ਲੰਬਾ ਲੰਬਾ ਰਾਜਨੀਤਿਕ ਕੈਰੀਅਰ ਦੀ ਗੱਲ ਕਰੀਏ, ਲੰਬੇ ਰਾਜਨੀਤਿਕ ਇਤਿਹਾਸ ਦੀ ਗੱਲ ਕਰੀਏ ਤਾਂ ਇਦਾਂ ਦੀ ਸ਼ਬਦਾਵਲੀ ਬਹੁਤ ਘੱਟ ਸੁਣਨ ਨੂੰ ਮਿਲਦੀ ਹੈ, ਪਰ ਸਟ੍ਰੇਟ ਫਾਰਵਰਡ ਇਹ ਕਹਿਣਾ ਬਈ ਅਹ, ਪਰਿਵਾਰ ਦੇ ਅਹ, ਭਰਾ ਵੀ ਪੈਸੇ ਲੈਂਦਾ, ਭਤੀਜਾ ਵੀ ਪੈਸੇ ਲੈਂਦਾ, ਮੰਤਰੀ ਸਾਹਿਬ ਦਾ ਨਾਮ ਲੈ ਕੇ, ਤੁਹਾਡਾ ਨਾਮ ਲੈ ਕੇ ਤੁਸੀਂ ਪੈਸੇ ਲੈਂਦੇ।
ਇਹ ਇਹ ਮੇਰੇ ਪਰਿਵਾਰ ਚੋਂ, ਮੇਰੇ ਉਹਨਾਂ ਚੋਂ ਕੋਈ ਬੰਦਾ ਪੈਸਾ ਨਹੀਂ ਲੈਂਦਾ।
ਸਾਨੂੰ ਪੈਸੇ ਦੀ ਬੜੀ ਕਿਰਪਾ ਰੱਬ ਦੀ, ਇੱਧਰ ਦੇਖਿਓ, ਲੋੜ ਹੀ ਨਹੀਂ। ਇੱਧਰ ਦੇਖਿਓ, ਜਿੰਨੀ ਹੈ ਓਨੇ ਚ ਗੁਜ਼ਾਰਾ ਕਰ ਲਈਦਾ ਅਸੀਂ। ਪ- ਇਹ ਇਹ ਉੱਥੇ ਕਿਹਾ ਗਿਆ, ਜਿਨ੍ਹਾਂ ਨੇ ਪੰਜ ਸੌ ਪੰਜ ਸੌ ਕਰੋੜ ਦੇ ਡਾਕੇ ਮਾਰੇ, ਸਰਕਾਰ ਦੀਆਂ ਜਗ੍ਹਾ ਵੇਚ ਦਿੱਤੀਆਂ, ਜਿਨ੍ਹਾਂ ਨੇ ਇੰਨੀ ਕੁ ਸਟੰਪ ਡਿਊਟੀ ਖਾਧੀ ਹੈ ਇਹ ਸ਼ਹਿਰ ਦੇ ਲੋਕਾਂ ਦੀ, ਪੰਜਾਬ ਦੇ ਲੋਕਾਂ ਦੀ ਪ੍ਰਾਪਰਟੀ ਦਾ ਕਾਰੋਬਾਰ ਇਸ ਕਰਕੇ ਨਹੀਂ, ਇਹ ਰਾਜਨੇਤਾ ਇਸ ਕਰਕੇ ਨਹੀਂ ਬਣੇ ਵੀ ਸੇਵਾ ਕਰਨੀ ਸੀ। ਇਹ ਰਾਜਨੇਤਾ ਇਸ ਕਰਕੇ ਬਣੇ ਸੀ ਵੀ ਪ੍ਰਾਪਰਟੀ ਚੋਂ ਸਟੰਪ ਡਿਊਟੀ ਕਿੱਦਾਂ ਬਚਾਣੀ ਹੈ। ਇਹਦੇ ਦੇਖਿਓ, ਇਹ ਸਾਰਾ ਜਿਹੜਾ ਇਹ ਲੋਕ ਬੜੀਆਂ ਖੁੱਲੀਆਂ ਅੱਖਾਂ ਨਾਲ ਦੇਖਦੇ ਆ। ਮੈਨੂੰ ਇਹ ਤੇ ਕੁਝ ਕਹਿਣ ਦੀ ਲੋੜ ਨਹੀਂ ਵੈਸੇ। ਇਹ ਜਿਹੜੀ ਹੈ, ਇਹ ਲੋਕਾਂ ਨੇ ਆਪਣੇ ਆਪ ਹੀ ਦੇਖ ਲੈਣਾ ਤੇ ਮੈਂ- ਬੜੀ ਮਹਾਰਾਜ ਦੀ ਕਿਰਪਾ ਆ। ਇੱਧਰ ਦੇਖਿਓ, ਇਹ ਜਿਹੜੀਆਂ ਡਰਨ ਡਰਾਉਣ ਵਾਲੀਆਂ ਗੱਲਾਂ ਨਾ ਜੀ, ਇਹ ਬੰਦੇ ਉਹ ਡਰਾਉਂਦੇ ਆ ਜਿਹੜੇ ਡਰਪੋਕ ਹੁੰਦੇ ਆ। ਜਿਹੜਾ ਜਿਹੜਾ ਬੰਦਾ ਬਹਾਦਰ ਆ, ਉਹ ਕਦੀ ਕਿਸੇ ਨੂੰ ਡਰਾਉਂਦਾ ਨਹੀਂ, ਉਹ ਕਦੀ ਕਿਸੇ ਨੂੰ ਨਹੀਂ ਡਰਾਉਂਦਾ। ਇੱਧਰ ਦੇਖਿਓ, ਉਹ ਬੰਦਾ ਹੁੰਦਾ। ਸੋ ਕੋਈ ਇਦਾਂ ਦੀ ਗੱਲ ਨਹੀਂ।